ਕਿ ਮਿਨੀਮਮ ਸਪੋਰਟ ਪ੍ਰਾਈਸ ਦਾ ਜਦੋਂ ਸੰਘਰਸ਼ ਚੱਲਿਆ ਕਿਸਾਨਾਂ ਦਾ, 6-700 ਕਿਸਾਨ ਮਰ ਗਿਆ, ਲੱਖਾਂ ਉੱਥੇ ਬੈਠੇ ਰਹੇ, ਉਹਨਾਂ ਦੀ ਬੇਕਦਰੀ ਹੋਈ। ਤੁਸੀਂ ਅਸਤੀਫਾ ਦਿੱਤਾ ਹਰਸਿਮਰਤ ਕੌਰ ਜੀ ਨੇ ਉੱਥੋਂ, ਤੇ ਹੁਣ ਤਾਂ ਕੁਝ ਬਦਲਿਆ ਨਹੀਂਗਾ। ਕਿਸਾਨ ਤਾਂ ਫਿਰ ਕੂਚ ਕਰ ਰਹੇ ਨੇ ਦਿੱਲੀ ਵੱਲ ਨੂੰ, ਇੱਕ ਵਾਰ ਫਿਰ ਧਰਨੇ ਲਾਉਣ ਜਾ ਰਹੇ ਨੇ। ਦਿੱਲੀ ਚਲੋ ਦਾ ਕਾਲ ਦਿੱਤੀ 13 ਫਰਵਰੀ ਦੀ। ਤੁਸੀਂ ਕਿਹੜੇ ਆਧਾਰ ਦੇ ਨਾਲ ਅੱਜ ਬੀਜੇਪੀ ਦੇ ਨਾਲ ਗੱਠਜੋੜ? ਸਿਰਫ ਕੀ ਕਹਿੰਦੇ ਓਪਰਚੁਨਿਸਟ ਪੋਲਿਟਿਕਸ, ਇੱਕ ਮੌਕਾ ਪ੍ਰਸਤੀ ਦੀ ਰਾਜਨੀਤੀ ਦਾ ਸਬੂਤ ਜਾ ਰਿਹਾ। ਔਰ ਸੁਖਬੀਰ ਬਾਦਲ ਦੋ ਤਿੰਨ ਗੱਲਾਂ ਦਾ ਜਵਾਬ ਅਸੀਂ ਮੰਗਦੇ, ਮੈਂ ਨਹੀਂ ਮੰਗਦਾ। ਇੱਕ ਦੱਸਣ ਕਿ ਉਹਨਾਂ ਦਾ ਯੂਨੀਫਾਰਮ ਸਿਵਲ ਕੋਡ ਦੇ ਉੱਤੇ ਉਹਨਾਂ ਦਾ ਕੀ ਸਟੈਂਡ ਹੈ। ਦੂਸਰਾ ਦੱਸਣ ਕਿ ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਲੈ ਕੇ ਆ ਰਿਹਾ ਬੀਜੇਪੀ ਸ਼ਾਰਟਲੀ ਪਾਰਲੀਮੈਂਟ ਵਿੱਚ, ਉੱਥੇ ਉਹਨਾਂ ਦਾ ਕੀ ਸਟੈਂਡ ਹੈ। ਤੀਸਰਾ ਦੱਸਣ ਕਿ ਜੰਮੂ ਕਸ਼ਮੀਰ ਨੂੰ ਜਦੋਂ ਤੋੜਿਆ ਗਿਆ ਸੀਗਾ, ਉਹਨਾਂ ਨੇ ਜਿਹੜੇ ਕਹਿੰਦੇ ਇੱਕ ਵੱਧ ਅਧਿਕਾਰਾਂ ਦੀ ਲੜਾਈ ਲੜਦਾ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਦੋ ਟੋਟੇ ਹੋ ਕੇ ਯੂਟੀ ਬਣਿਆ, ਉਹਨਾਂ ਨੇ ਵੋਟਾਂ ਬੀਜੇਪੀ ਨੂੰ ਕਿਉਂ ਪਾਈਆਂ ਉਸ ਵਕਤ? ਤੇ ਨਾਲ ਇਹ ਵੀ ਦੱਸ ਦੇਣ ਕਿ ਜਿਹੜਾ ਇਸ ਵਕਤ ਕਿਸਾਨਾਂ ਦਾ ਸੰਘਰਸ਼ ਆ ਔਰ ਜਿਹੜੀ ਸਿੱਖਾਂ ਦੀ ਹੋਂਦ ਜਿਹਦੀ ਕਹਿੰਦੇ ਅਸੀਂ ਪੈਰਵਾਈ ਕਰਦੇ ਹਾਂ, ਕੀ ਉਹ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਵਿੱਚ ਮਹਿਫੂਜ਼ ਹੈ? ਬਸ ਇੰਨੀ ਗੱਲ ਪੁੱਛਣੀ ਆ। ਅਗਰ ਉਹ ਸਮਝਦੇ ਨੇ ਕਿ ਮਹਿਫੂਜ਼ ਆ, ਫਿਰ ਉਹ ਲੜਨ ਅਗਲੇ ਪਾਸੇ। ਪਰ ਜੇ ਕੇਵਲ 2 + 2 = 4 ਨਹੀਂ ਹੁੰਦਾ ਰਾਜਨੀਤੀ ਵਿੱਚ, ਕਿਉਂਕਿ ਜਦੋਂ ਇਹ ਭਾਜਪਾ ਦੇ ਨਾਲ ਗੱਠਜੋੜ ਕਰਨਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਸਿੱਖਾਂ ਦੀ ਨਸਲਕੁਸ਼ੀ ਹੋ ਰਹੀ ਹੈ ਅਰਸੇ ਤੋਂ, ਚਾਹੇ ਉਹ ਐਨਐਸਏ ਵਰਗੇ ਕਾਲੇ ਕਾਨੂੰਨ ਲਾਏ ਜਾ ਰਹੇ ਨੇ ਸਾਡੇ ਨੌਜਵਾਨਾਂ ਤੇ, ਚਾਹੇ ਵਿਦੇਸ਼ਾਂ ਵਿੱਚ ਡੀਪ ਸਟੇਟ ਏਜੰਸੀਆਂ ਉੱਥੇ ਦੂਜੇ ਮੁਲਕਾਂ ਵਿੱਚ ਪਹੁੰਚ ਕੇ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕਰ ਰਹੀਆਂ, ਇਹਨਾਂ ਸਾਰੀਆਂ ਗੱਲਾਂ ਤੇ ਸੁਖਬੀਰ ਬਾਦਲ ਨੂੰ ਸੋਚਣਾ ਪਵੇਗਾ। ਔਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਅਕਾਲੀ ਦਲ ਦੀ ਇਨਸਾਫ ਨੇ, ਸਰਕਾਰ ਨੇ 15 ਸਾਲ ਰਹੀ ਆ ਉਹਦੀ ਐਲੀਮੀਨੇਸ਼ਨ ਤੋਂ ਬਾਅਦ ਉਹਨਾਂ ਦੀ ਰਿਪੋਰਟ ਕਿਉਂ ਨੱਪ ਕੇ ਬੈਠੇ ਸੀਗੇ? ਮੈਂ ਨਹੀਂ ਸਮਝਦਾ ਕਿ ਸਿੱਖ ਕੋਈ ਐਡੇ ਅਨਪੜ੍ਹ ਨੇ ਜਾਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਅਹਿਸਾਸ ਨਹੀਂ। ਇਹਨਾਂ ਸਾਰੀਆਂ ਗੱਲਾਂ ਦਾ ਅਹਿਸਾਸ, ਜਵਾਬ ਦੇਣਾ ਪਵੇਗਾ। ਹੁਣ ਆ ਗਈ ਗੱਲ ਜਿਹੜਾ ਇਸ ਵਕਤ ਕੇਜਰੀਵਾਲ ਦੀ ਪਾਰਟੀ। ਦੇਖੋ, ਕੇਜਰੀਵਾਲ ਸਾਹਿਬ ਖੜਗੇ ਸਾਹਿਬ ਨੂੰ ਦਿੱਲੀ ਤਾਂ ਦਿੰਦੇ ਦਿੰਦੇ ਨੇ ਗੁਲਦਸਤੇ, ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਦਰੜ ਰਹੇ ਨੇ। ਖਹਿਰੇ ਤੇ ਪਰਚਾ, ਚੱਕ ਅੰਦਰ, ਜੇ ਬੇਲ ਹੋ ਗਈ ਫਿਰ ਪਰਚਾ, ਜੇ ਕੋਈ ਕਾਂਗਰਸ ਦਾ ਹੋਰ ਲੀਡਰ ਸਿਰ ਚੁੱਕਦਾ ਚੱਲ ਪਰਚਾ, ਫਾਈਲਾਂ ਦਿਖਾਉਂਦੇ ਨੇ। ਜੇ ਕੋਈ ਐਕਟਿਵਿਸਟ ਬੋਲਦਾ, ਭਾਨਾ ਸਿੱਧੂ, ਲੱਖਾ ਸਿਧਾਣਾ ਵਗੈਰਾ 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 ਵਗੈਰਾ, ਠੋਕੀ ਚਲੋ। ਮੈਂ ਪੁੱਛਣਾ ਚਾਹੁੰਦਾ ਕਿ ਉੱਥੇ ਤੁਸੀਂ ਕਹਿੰਦੇ ਕਿ ਸੀਬੀਆਈ ਤੇ ਈਡੀ ਤੰਗ ਕਰਦੀ ਤੁਹਾਨੂੰ, ਭਾਜਪਾ ਤੰਗ ਕਰਦੀ, ਕੀ ਉਹੀ ਰੁਖ ਤੁਹਾਡਾ ਪੰਜਾਬ ਦੇ ਵਿੱਚ ਨਹੀਂ ਹੈਗਾ? ਕੀ ਉਹੀ ਗੱਲਾਂ ਤੁਸੀਂ ਪੰਜਾਬ ਦੇ ਵਿੱਚ ਰਿਪੀਟ ਨਹੀਂ ਕਰ ਰਹੇ? Do not be double faceted. ਜਾਂ ਤਾਂ ਦੱਬ ਕੇ ਕਹੋ ਕਿ ਅਸੀਂ ਭਾਜਪਾ ਦੀ ਬੀ ਟੀਮ ਹੈ, ਜੋ ਦਿੱਲੀ ਸਾਡੇ ਨਾਲ ਹੋ ਰਿਹਾ ਅਸੀਂ ਪੰਜਾਬ ਦੇ ਨਾਲ ਵਿਰੋਧੀਆਂ ਨਾਲ ਕਰਨਾ ਹੀ ਕਰਨਾ ਵਾ। ਉੱਥੇ ਕਹਿੰਦੇ ਕੱਟੜ ਇਮਾਨਦਾਰ ਹੈ। ਸਿਸੋਡੀਆ ਔਰ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ, ਸੁਪਰੀਮ ਕੋਰਟ ਨੇ ਬੇਲ ਰਿਜੈਕਟ ਕਰਤੀਆਂ। ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਆ ਕਿ ਇਹਨਾਂ ਆਮ ਆਦਮੀ ਪਾਰਟੀ ਦਾ ਸ਼ਰਾਬ ਘੁਟਾਲੇ ਵਿੱਚ 338 ਕਰੋੜ ਰੁਪਏ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਹੈ, ਫਿਰ ਵੀ ਕੱਟੜ ਇਮਾਨਦਾਰ ਹੈ। ਤੇ ਸਾਨੂੰ ਸਮਗਲਰ ਕਹਿੰਦੇ ਨੇ ਪੰਜਾਬ ਦੀਆਂ ਸਟੇਜਾਂ ਤੇ ਆਣ ਕੇ, ਜਿਨ੍ਹਾਂ ਦੀਆਂ ਜ਼ਮਾਨਤਾਂ 3 ਮਹੀਨੇ 'ਚ ਹੋ ਗਈਆਂ, ਜਿਨ੍ਹਾਂ ਦੇ ਡਬਲ ਕੇਸ ਪਾਏ ਗਏ, ਜਿਨ੍ਹਾਂ ਦਾ ਨੌ ਜਿੰਨਾ ਵੀ ਕੋਈ ਐਵੀਡੈਂਸ ਨਹੀਂਗਾ। ਜਦੋਂ ਮੈਨੂੰ ਬੇਲ ਮਿਲਦੀ, ਆਨਰੇਬਲ ਜੱਜ ਸਾਹਿਬ ਨੇ ਕਿਹਾ, "There is sketchy evidence against Mr. Khaira." Sketchy ਮਤਲਬ ਕਿ ਐਵੇਂ ਟੁੱਟਵਾਂ ਜਿਹਾ ਇੱਕ ਐਵੀਡੈਂਸ ਲੱਭਾ, ਇਹਨਾਂ ਕੋਲ ਕੋਈ ਐਵੀਡੈਂਸ। ਸੋ ਇਹਨਾਂ ਦੀ ਵੀ ਦੋਗਲੀ ਨੀਤੀ ਬੰਦ ਹੋਣੀ ਚਾਹੀਦੀ ਹੈ। ਅਸੀਂ ਗੱਠਜੋੜ ਦੇ ਨਾਲ ਆ। ਅਸੀਂ ਚਾਹੁੰਦੇ ਕਿ ਇਹ ਝਾੜੂ ਵਾਲੇ ਅਲੱਗਾ ਲੜਨ, ਅਸੀਂ ਅਲੱਗਾ ਲੜਾਂਗੇ। ਜਿੰਨੇ ਵੀ ਐਮਪੀ ਆਉਣਗੇ, ਅਸੀਂ ਜਾ ਕੇ ਇੰਡੀਆ ਅਲਾਇੰਸ ਵਿੱਚ ਪਾਉਣੇ। ਸੋ ਪੰਜਾਬ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਜਾ ਰਹੀ ਸੀ ਕਿ ਜੀ ਇਹ ਗੱਠਜੋੜ ਹੋਣਾ ਚਾਹੀਦਾ, ਇਹ ਕੋਈ ਤੁੱਕ ਨਹੀਂ ਬਣਦੀ, ਕੋਈ ਸੈਂਸ ਨਹੀਂ ਗੀ। ਨੰਬਰ 1 ਪਾਰਟੀ ਐਮਐਲਏ ਦੇ ਹਿਸਾਬ ਨਾਲ ਨੰਬਰ 2 ਪਾਰਟੀ ਨਾਲ ਰਲ ਕੇ ਤੇ ਨੰਬਰ 4 ਪਾਰਟੀ ਨੂੰ ਡਿਫੀਟ ਕਰ ਰਹੀ ਆ। ਮੈਂ ਸਮਝਦਾ ਜੋ ਬੀਜੇਪੀ ਦਾ ਰਵੱਈਆ ਕਿਸਾਨਾਂ ਦੇ ਪ੍ਰਤੀ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸਾਨੀ ਵਿੱਚ ਹੋਰ ਵੀ ਵਿਰੋਧ ਹੋਵੇਗਾ, ਕਿਉਂਕਿ ਇਹਨਾਂ ਨੇ ਕੋਈ ਲਾਗੂ ਨਹੀਂ ਕੀਤਾ ਕੁਝ ਵੀ। ਸਵਾਮੀਨਾਥਨ ਨੂੰ ਭਾਰਤ ਰਤਨ ਦੇ ਦਿੱਤਾ, ਪਰ ਸਵਾਮੀਨਾਥਨ ਦੀ ਜਿਹੜੀਆਂ ਰੈਕਮੈਂਡੇਸ਼ਨਸ ਹੈ ਐਮਐਸਪੀ ਨੂੰ ਲੈ ਕੇ, C2 50% profitable MSP, ਅੱਜ ਤੇ ਲਾਗੂ ਨਹੀਂ। ਇਸ ਕਰਕੇ ਇਹ ਸਾਰੇ ਮੁੱਦੇ ਅੱਜ ਡਿਸਕਸ ਹੋਣਗੇ।
ਸਾਹਿਬ, ਤੁਸੀਂ ਜੇਲ੍ਹ 'ਚ ਸੀਗੇ, ਨਵਜੋਤ ਸਿੱਧੂ ਨੇ ਤੁਹਾਡਾ ਸਮਰਥਨ ਕੀਤਾ ਜੀ, ਤੇ ਹੁਣ ਨਵਜੋਤ ਸਿੱਧੂ ਨੂੰ ਜਿਹੜਾ ਫੋਟੋ ਹੈ ਜੀ।
ਨਵਜੋਤ ਸਿੰਘ ਸਿੱਧੂ ਔਰ ਨਵਜੋਤ ਸਿੰਘ ਸਿੱਧੂ ਸਾਡੇ ਸਤਿਕਾਰਯੋਗ ਭਰਾ ਮੇਰੇ ਜ਼ਾਤੀ ਤੌਰ ਤੇ, ਅਗਰ ਉਹ ਮੇਰੇ ਕੋਲ ਆਏ, ਮੈਂ ਵੀ ਗਿਆ ਉਹਨਾਂ ਦੇ ਕੋਲ, ਔਰ ਸਾਡਾ ਯਤਨ ਹੋਵੇਗਾ ਕਿ ਸਾਰੀ ਪਾਰਟੀ ਇਕਮੁੱਠ ਹੋਵੇਗੀ। ਅਗਰ ਕੋਈ ਅੱਜ 19 21 ਰਹਿ ਗਿਆ, ਹਲੇ ਬਹੁਤ ਸਾਡੇ ਕੋਲ ਸਮਾਂ ਵੀ, ਰਿਪੇਅਰ ਐਵਰੀਥਿੰਗ।
ਤੁਸੀਂ ਸਿੱਧੂ ਦੇ ਹੱਕ 'ਚ ਆਵਾਜ਼ ਚੁੱਕੋਗੇ ਖੜਗੇ ਸਾਹਿਬ ਕੋਲ ਜੀ? ਤੁਹਾਡੇ ਹੱਕ 'ਚ ਉਹਨਾਂ ਨੇ ਆਵਾਜ਼ ਚੁੱਕੀ ਸੀ।
ਅਸੀਂ ਦੇਖੋ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਿੱਧੂ ਸਾਹਿਬ ਜੇਲ੍ਹ 'ਚ ਮੈਂ ਉਹਨਾਂ ਨੂੰ ਮਿਲਣ ਗਿਆ, ਉਹਨਾਂ ਦੇ ਘਰ ਚੱਲ ਕੇ ਗਿਆ ਔਰ ਮੈਂ ਕਿਹਾ ਕਿ ਅੱਛੇ ਆਗੂ ਨੇ, ਕਰਾਂਗੇ ਗੱਲ ਸਾਰੀ ਬੈਠ ਕੇ, ਗੱਲਾਂ ਬਾਹਰ ਪਲੇਟਫਾਰਮ ਤੇ ਨਹੀਂ ਕੀਤੀਆਂ।
Subscribe to One India channel and never miss an update.